ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਸਕਦੇ ਹੋ, ਠੀਕ ਹੈ। ਅੱਜ ਜੀ ਮੇਰੀ ਵੀਡੀਓ ਕਿਚਨ ਦੇ ਵਿੱਚ ਸਟਾਰਟ ਹੋ ਰਹੀ ਹੈ ਕਿਉਂਕਿ ਟੌਪਿਕ ਹੀ ਕੁਝ ਐਵੇਂ ਦਾ, ਠੀਕ ਹੈ। ਅੱਜ ਮੈਂ ਤੁਹਾਨੂੰ ਇੱਕ ਕਰੀਮ ਕਹਿ ਲਓ ਜਾਂ ਪੈਕ ਕਹਿ ਲਓ ਅੱਡੀਆਂ ਦੇ ਲਈ, ਠੀਕ ਹੈ, ਉਹ ਬਣਾਉਣਾ ਦੱਸੂੰਗੀ। ਇਹ ਮੈਂ ਪੈਕ ਜੀ ਖੁਦ ਵੀ ਯੂਜ਼ ਕੀਤਾ ਹੋਇਆ। ਮੇਰੀਆਂ ਅੱਡੀਆਂ ਨਾ, ਮਤਲਬ ਸਾਡਾ ਘਰ ਪੱਕਾ, ਬਟ ਫਿਰ ਵੀ ਕਿਸੇ ਵੇਲੇ ਹੋ ਜਾਂਦਾ ਨਾ ਕਿ ਅੱਡੀਆਂ ਜਿਹੜੀਆਂ ਫਟ ਜਾਂਦੀਆਂ ਨੇ, ਥੋੜ੍ਹੀਆਂ ਦਰਦਰੀਆਂ ਜਿਹੀਆਂ ਸੀਗੀਆਂ, ਯਾਨੀ ਕਿ ਸਮੂਥ ਨਹੀਂ ਸੀਗੀਆਂ, ਤੇ ਉਹ ਮੇਰੀਆਂ ਅੱਡੀਆਂ ਸੀਗੀਆਂ, ਠੀਕ ਹੈ। ਮੈਂ ਇਹ ਪੈਕ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਬਣਾਇਆ ਸੀਗਾ। ਮੈਂ ਜਸਟ ਚਾਰ ਤੋਂ ਪੰਜ ਵਾਰੀ ਪੈਕ ਲਗਾਇਆ ਤੇ ਮੇਰੀ ਅੱਡੀਆਂ ਇੱਕਦਮ, ਹਜੇ ਤੱਕ ਮੇਰੀਆਂ ਅੱਡੀਆਂ ਬਿਲਕੁਲ ਸੌਫਟ ਤੇ ਕੂਲੀਆਂ ਨੇ। ਤੇ ਅੱਜ ਕੱਲ੍ਹ ਜਿੱਦਾਂ ਕਿ ਸਾਰੇ ਘਰ ਪਰਿਵਾਰ ਦੇ ਜਿਨ੍ਹਾਂ ਦੇ ਘਰ ਕੱਚਾ ਵਿਹੜਾ, ਠੀਕ ਹੈ, ਉਹਨਾਂ ਦੇ ਲਈ ਤਾਂ ਸਪੈਸ਼ਲ ਲੇਡੀਜ਼ ਦੇ ਲਈ ਜਿਹੜੀਆਂ ਅੱਡੀਆਂ ਪੱਟਦੀਆਂ ਹੀ ਰਹਿੰਦੀਆਂ ਨੇ, ਫਾੜਦੀਆਂ ਰਹਿੰਦੀਆਂ ਨੇ, ਠੀਕ ਹੈ। ਜਾਂ ਫਿਰ ਪਿੰਡਾਂ ਦੇ ਵਿੱਚ ਖਾਸ ਕਰ, ਬਾਕੀ ਪਿੰਡਾਂ ਸ਼ਹਿਰਾਂ ਦੀ ਕੁਛ ਨਹੀਂ, ਸਾਰੇ ਜਿਹੜੀਆਂ ਫੀਮੇਲਸ ਆ, ਠੀਕ ਹੈ, ਜਿਹੜੇ ਆਪਣੇ 'ਤੇ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਅੱਡੀਆਂ ਜ਼ਿਆਦਾਤਰ ਫਾਟ ਹੀ ਜਾਂਦੀਆਂ ਨੇ। ਇਸ ਲਈ ਤੁਸੀਂ ਆਹ ਪੈਕ ਬਣਾ ਸਕਦੇ ਹੋ, ਜਸਟ ਦੋ ਮਿੰਟ ਦੇ ਅੰਦਰ ਅੰਦਰ ਇਹ ਪੈਕ ਬਣ ਜਾਣਾ ਤੇ ਤੁਹਾਡੇ ਇਹ ਕੋਈ ਸਪੈਸ਼ਲ ਤੁਹਾਨੂੰ ਬਾਹਰ ਕੋਈ ਚੀਜ਼ ਲੈਣ ਜਾਣੀ ਨਹੀਂ ਪੈਣੀ, ਠੀਕ ਹੈ। ਤੁਹਾਡੇ ਜੋ ਘਰ ਦੇ ਵਿੱਚ ਚੀਜ਼ ਹੀ ਆ ਬਸ ਉਹਦੇ ਲਈ ਉਹੀ ਲੈ ਕੇ ਤੁਸੀਂ ਆਪਣਾ ਜਿਹੜਾ ਇਹ ਪੈਕ ਬਣਾ ਲੈਣਾ ਤੇ ਜਸਟ ਦੋ ਜਾਂ ਤਿੰਨ, ਦੋ ਜਾਂ ਦੋ ਵਾਰ ਦਿਨ ਦੇ ਵਿੱਚ ਲਗਾ ਲੈਣਾ ਤੇ ਤੁਹਾਨੂੰ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ, ਠੀਕ ਹੈ। ਜੇ ਮੇਰਾ ਇਹ ਪੈ ਵੀਡੀਓ ਦੇਖ ਕੇ ਤੁਸੀਂ ਪੈਕ ਬਣਾਓਗੇ ਤੇ ਤੁਹਾਨੂੰ ਰਿਜ਼ਲਟ ਮਿਲਿਆ ਤਾਂ ਪਲੀਜ਼ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਓ, ਰਿਜ਼ਲਟ ਤੋਂ ਬਾਅਦ ਕਮੈਂਟ ਕਰਕੇ ਜਾਇਓ, ਠੀਕ ਹੈ, ਜ਼ਰੂਰ ਵੀ ਤੁਸੀਂ ਇਹ ਪੈਕ ਬਣਾਓਗੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹ ਪੈਕ ਦੇ ਲਈ ਤੁਹਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਠੀਕ ਹੈ। ਇਹ ਪੈਕ ਲਈ ਜੀ ਤੁਹਾਨੂੰ ਇੱਕ ਤਾਂ ਸਰ੍ਹੋਂ ਦਾ ਤੇਲ ਚਾਹੀਦਾ, ਠੀਕ ਹੈ, ਕੋਈ ਸਰ੍ਹੋਂ ਦਾ ਤੇਲ ਚਾਹੀਦਾ। ਇੱਕ ਜੀ ਘਰ ਦੇ ਵਿੱਚ ਕੋਈ ਵੀ ਟੁੱਟੀ ਹੋਈ ਮੋਮਬੱਤੀ ਹੋਵੇ, ਠੀਕ ਹੈ, ਟੁੱਟੀ ਮੋਮਬੱਤੀ ਹੋਵੇ ਕੋਈ ਚੱਕਰ ਨਹੀਂ, ਜਾਂ ਸਹੀ ਮੋਮਬੱਤੀ ਹੋਵੇ, ਤੁਹਾਨੂੰ ਮੋਮਬੱਤੀ ਚਾਹੀਦੀ ਹੈ, ਠੀਕ ਹੈ। ਤੇ ਇੱਕ ਜੀ ਤੁਹਾਨੂੰ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਚਾਹੀਦਾ। ਨਾਰੀਅਲ ਦਾ ਤੇਲ ਤੁਸੀਂ ਪਾ ਵੀ ਸਕਦੇ ਹੋ ਤੇ ਨਹੀਂ ਵੀ ਪਾ ਸਕਦੇ, ਆਪਸ਼ਨ ਆ, ਬਟ ਸਰ੍ਹੋਂ ਦਾ ਤੇਲ ਤੇ ਆ ਜ਼ਰੂਰ ਚਾਹੀਦੀਆਂ ਮੋਮਬੱਤੀਆਂ, ਠੀਕ ਹੈ। ਤੇ ਇੱਕ ਤੁਸੀਂ ਖਾਲੀ ਕੰਟੇਨਰ 'ਚ ਤੁਸੀਂ ਲੈ ਸਕਦੇ ਹੋ। ਆਹ ਵੇਖੋ ਜੀ, ਮੈਂ ਲਾਸਟ ਟਾਈਮ ਬਣਾਇਆ ਸੀਗਾ ਪੈਕ ਤੇ ਮੈਂ ਅੱਧਾ ਹੀ ਪੈਕ ਮੇਰਾ ਜਿਹੜਾ ਯੂਜ਼ ਹੋਇਆ ਤੇ ਮੇਰਾ ਪੈ ਉਹਦੀ ਫਰਕ ਪੈ ਗਿਆ। ਉਸ ਤੋਂ ਬਾਅਦ ਮੈਨੂੰ ਜ਼ਰੂਰਤ ਹੀ ਨਹੀਂ ਪਈ ਪੈਕ ਵਗੈਰਾ ਲਾਉਣ ਦੀ, ਠੀਕ ਹੈ। ਤੇ ਹਜੇ ਤੱਕ ਮੇਰੀਆਂ ਅੱਡੀਆਂ ਜਿਹੜੀਆਂ ਬਿਲਕੁਲ ਸਾਫ਼ ਨੇ। ਤੇ ਆਹ ਜੀ ਇੱਕ ਫੇਰ ਮੈਂ ਕੰਟੇਨਰ ਲੈ ਲਿਆ ਕਿ ਜੇ ਹੁਣ ਜੇ ਜ਼ਿਆਦਾ ਬਣ ਗਈਆਂ ਤਾਂ ਮੈਂ ਇਹ ਕੰਟੇਨਰ ਦੇ ਵਿੱਚ ਕੱਢ ਸਕਦੀ ਹਾਂ, ਠੀਕ ਹੈ। ਇੱਕ ਸਾਫ਼ ਕੰਟੇਨਰ ਲੈ ਲੈਣਾ ਤੁਸੀਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਆਪਾਂ ਕਿੱਦਾਂ ਪੈਕ ਤਿਆਰ ਕਰਨਾ। ਜਸਟ ਇੱਕ ਮਿੰਟ ਦੇ ਅੰਦਰ ਅੰਦਰ ਤੁਹਾਨੂੰ ਪੈਕ ਤਿਆਰ ਮਿਲੇਗਾ, ਠੀਕ ਹੈ। ਕੋਈ ਵੀ ਸਪੈਸ਼ਲ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਆਹ ਦੇਖੋ ਜੀ, ਆਪਾਂ ਗੈਸ ਬਾਲ ਲਿਆ ਏ, ਠੀਕ ਹੈ। ਗੈਸ ਬਾਲ ਕੇ ਆਪਾਂ ਇਹਦੇ ਵਿੱਚ ਚਮਚੇ ਦੋ ਚਮਚੇ ਆਪਾਂ ਨੇ ਸਰ੍ਹੋਂ ਦਾ ਤੇਲ ਮਿਲਾ ਲੈਣਾ, ਠੀਕ ਹੈ। ਗੈਸ ਬਾਲ ਕੇ ਗੈਸ ਨੂੰ ਥੋੜ੍ਹਾ ਜਿਹਾ ਘੱਟ ਕਰ ਦੇਣਾ ਕਿਉਂਕਿ ਆਪਾਂ ਨੇ ਇਹਨੂੰ ਉਹ ਨਹੀਂ ਕਰਨਾ, ਗਰਮ ਕਰਕੇ ਜਸਟ ਜਿਹੜੇ ਮੋਮਬੱਤੀ ਤੇ ਤੇਲ ਆ, ਠੀਕ ਹੈ, ਇਹਨੂੰ ਮਿਕਸ ਹੀ ਕਰਨਾ ਆਪਾਂ ਨੇ, ਹੋਰ ਜ਼ਿਆਦਾ ਕੋਈ ਕੰਮ ਨਹੀਂ ਕਰਨਾ। ਆਹ ਵੇਖੋ ਜੀ, ਮੈਂ ਸਰ੍ਹੋਂ ਦਾ ਤੇਲ ਮਿਲਾ ਲਿਆ, ਤਕਰੀਬਨ ਡੇਢ ਦੋ ਚਮਚਾ ਪਾ ਲਿਆ, ਠੀਕ ਹੈ। ਤੇ ਨਾਲ ਹੀ ਮੈਂ ਜਿਹੜਾ ਥੋੜ੍ਹਾ ਜਿਹਾ ਜਿਹੜਾ ਨਾਰੀਅਲ ਦਾ ਤੇਲ ਮਿਲਾ ਲਿਆ, ਠੀਕ ਹੈ। ਨਾਰੀਅਲ ਦਾ ਜਿਹੜਾ ਤੇਲ ਆ ਉਹ ਤੁਸੀਂ ਅੱਧਾ ਕੁ ਚਮਚਾ ਪਾ ਸਕਦੇ ਹੋ, ਅੱਧਾ ਚਮਚਾ ਜਾਂ ਅੱਧਾ ਚਮਚਾ। ਆਹ ਮੋਮਬੱਤੀਆਂ ਦੇਖ ਲਓ ਬਿਲਕੁਲ ਖਰਾਬ ਜਿਹੀਆਂ ਸੀਗੀਆਂ, ਆਹ ਵਾਲੀ ਤਾਂ ਚੱਲੂਗੀ ਵੀ ਨਹੀਂ ਸ਼ਾਇਦ, ਇਹ ਵਾਲੀ ਮੋਮਬੱਤੀ ਮੈਂ ਯੂਜ਼ ਕਰ ਰਹੀ ਹਾਂ ਇਸ ਦੇ ਵਿੱਚ।
ਇਹਦੇ ਵਿੱਚ ਆਪਾਂ ਤੋੜ ਕੇ ਪਾ ਦਿਓ, ਭਾਵੇਂ ਜਿੱਦਾਂ ਮਰਜ਼ੀ ਪਾ ਦਿਓ, ਬਸ ਇਹਦੇ ਵਿੱਚ ਉਹ ਖੁਰਨੀ ਚਾਹੀਦੀ ਹੈ ਮੋਮਬੱਤੀ, ਠੀਕ ਹੈ। ਆ ਮੈਂ ਤਿੰਨ ਛੋਟੀਆਂ ਛੋਟੀਆਂ ਮੋਮਬੱਤੀਆਂ ਆਪਣੇ ਘਰੇ ਪਈਆਂ ਹੁੰਦੀਆਂ ਨੇ ਦੀਵਾਲੀ ਤੋਂ ਬਾਅਦ, ਠੀਕ ਹੈ। ਉਹ ਅੱਜ ਕੱਲ੍ਹ ਮੋਮਬੱਤੀਆਂ ਕਿਹੜਾ ਯੂਜ਼ ਕਰਦਾ ਜੀ, ਕਿਉਂਕਿ ਘਰ ਦੇ ਵਿੱਚ ਇਨਵੈਟਰ ਨੇ, ਇਸ ਕਰਕੇ ਮੋਮਬੱਤੀ ਦਾ ਯੂਜ਼ ਹੁੰਦਾ ਹੀ ਨਹੀਂ ਹੈਗਾ ਅਤੇ ਆਪਣੇ ਘਰ 'ਚ ਵਿੱਚ ਐਵੇਂ ਪਈਆਂ ਰਹਿੰਦੀਆਂ ਨੇ। ਉਸ ਤੋਂ ਬਾਅਦ ਬਸ ਤੁਸੀਂ ਇਹਨੂੰ ਇਹ ਕਰਨਾ ਵੀ ਇਹਨੂੰ ਗਰਮ ਹੋ ਕੇ ਨਾ, ਜਿਹੜਾ ਇਹਦਾ ਮਤਲਬ ਕਿ ਸਾਰਾ ਗਰਮ ਹੋ ਕੇ ਮੋਮਬੱਤੀ ਇਹਦੇ ਵਿੱਚ ਘੁਲ ਜਾਣੀ ਚਾਹੀਦੀ ਆ, ਫੇਰ ਜਿਹੜਾ ਇਹ ਪੈਕ ਬਣੇਗਾ, ਠੀਕ ਹੈ। ਇਹ ਪੈਕ ਜਦੋਂ ਬਣ ਗਿਆ, ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਵੇਂ ਬਣਿਆ। ਹਜੇ ਇਹਨੂੰ ਗਰਮ ਹੋ ਲੈਣ ਦਿਓ, ਜਸਟ ਗਰਮ ਹੋ ਕੇ ਦੋ ਮਿੰਟ ਦੇ ਇੱਕ ਅੱਧਾ ਮਿੰਟ ਦੇ ਅੰਦਰ ਅੰਦਰ ਹੀ ਇਹਨੇ ਜਿਹੜਾ ਖੁਰ ਜਾਣਾ ਤੇ ਪੈਕ ਇਹਨੇ ਸਾਰੇ ਮੋਮਬੱਤੀ ਨੇ ਮਿਲ ਜਾਣਾ ਇਹਦੇ ਵਿੱਚ। ਆਹ ਦੇਖੋ ਜੀ, ਹੁਣ ਇਹ ਗਰਮ ਹੋ ਗਿਆ। ਗਰਮ ਤੋਂ ਬਾਅਦ ਮੈਂ ਨਾ ਉਹ ਮੋਮਬੱਤੀ ਦੇ ਜਿਹੜੇ ਉਹ ਸੀਗੇ ਆਪਣੇ ਧਾਗੇ ਸੀ, ਉਹ ਕੱਢ ਦਿੱਤੇ ਤੇ ਇੱਕ ਦੇ ਇੱਕ ਮੋਮਬੱਤੀ ਮੈਂ ਹੋਰ ਇਹਦੇ ਵਿੱਚ ਹੋਰ ਐਡ ਕੀਤੀ ਆ, ਠੀਕ ਹੈ, ਰੈੱਡ ਜੇ ਕਲਰ ਵਾਲੀ, ਤਾਂ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਰੈੱਡ ਕਲਰ ਆਵੇ। ਮੇਰੀ ਬੇਟੀ ਆ ਗਈ ਸੀ ਥੋੜ੍ਹੀ ਜਿਹੀ, ਠੀਕ ਹੈ, ਇਸ ਕਰਕੇ ਥੋੜ੍ਹਾ ਰੋ ਰਹੀ ਸੀਗੀ। ਉਹ ਮੈਨੂੰ ਕਹਿ ਰਹੀ ਸੀ, ਮੰਮਾ ਇਹ ਤੂੰ ਮੈਗੀ ਬਣਾ ਰਹੀ ਹੈ, ਮੈਗੀ ਬਣਾ ਰਹੀ ਹੈ, ਮੈਨੂੰ ਉੱਲੂ ਬਣਾ ਰਹੀ ਹੈ। ਤੇ ਆਹ ਦੇਖੋ ਜੀ, ਚਲੋ ਆਪਾਂ ਵੀਡੀਓ ਤੇ ਆਉਂਦੇ ਹਾਂ। ਤੇ ਜਦੋਂ ਥੋੜ੍ਹਾ ਜਿਹਾ ਕੋਸਾ ਜਿਹਾ ਹੋ ਜਾਊਗਾ ਨਾ, ਫੇਰ ਆਪਾਂ ਇਹਦੇ ਵਿੱਚ ਕੱਢਾਂਗੇ। ਥੋੜ੍ਹਾ ਜਿਹਾ ਕੋਸਾ ਹੋ ਗਿਆ, ਠੀਕ ਹੈ। ਇਹ ਦੋਵੇਂ ਭਰ ਚੁੱਕੀਆਂ ਨੇ, ਆਹ ਵੇਖੋ। ਤੇ ਤੁਹਾਡਾ ਬਸ ਪੈਕ ਜਦੋਂ ਇਹ ਠੰਡਾ ਹੋ ਜਾਊਗਾ ਨਾ, ਇਹ ਜੰਮ ਜਾਣਾ ਆਪਣੇ ਆਪ, ਕਿਉਂਕਿ ਇਹਦੇ ਵਿੱਚ ਮੋਮ ਪਾਇਆ ਨਾ ਆਪਾਂ ਨੇ, ਤੇ ਇਹ ਜੰਮ ਜਾਣਾ। ਵੇਖੋ ਆਲਰੇਡੀ ਜੰਮ ਚੁੱਕਿਆ, ਇੱਥੇ ਸਲੈਬ 'ਤੇ ਥੋੜ੍ਹਾ ਜਿਹਾ ਗਿਰਿਆ ਸੀ ਤੇ ਆਲਰੇਡੀ ਜੰਮ ਚੁੱਕਿਆ। ਵੇਖੋ ਜੀ, ਇਹਦੇ ਵਿੱਚ ਮੈਂ ਨਾ ਇੱਕ ਰੈੱਡ ਮੋਮਬੱਤੀ ਮਿਲਾ ਦਿੱਤੀ ਸੀਗੀ ਉਸ ਤੋਂ ਬਾਅਦ, ਤਾਂ ਕਿ ਮੈਨੂੰ ਥੋੜ੍ਹਾ ਜਿਹਾ ਰੈਡਿਸ਼ ਜਿਹਾ ਕਲਰ ਆਏ ਤੇ ਪੈਕ ਸੋਹਣਾ ਲੱਗਦਾ, ਹੋਰ ਤੇ ਕੁਛ ਨਹੀਂ। ਤੁਸੀਂ ਕਿਹੜੀ ਵੀ ਰੰਗ ਦੀ ਮੋਮਬੱਤੀ ਮਿਲਾ ਸਕਦੇ ਹੋ, ਠੀਕ ਹੈ। ਵੇਖੋ ਜੀ, ਹੁਣ ਇਹਨੇ ਨਾ ਪੰਜ ਜਾਂ ਦਸ ਮਿੰਟਾਂ ਦੇ ਅੰਦਰ ਅੰਦਰ ਹੀ ਜਿਹੜਾ ਇਹ ਸੁੱਕ ਜਾਣਾ ਤੇ ਇੱਕਦਮ ਜਿਹੜੇ ਇੱਕ ਕਰੀਮ ਦੇ ਤਰ੍ਹਾਂ ਲੈ ਲੈਣਾ, ਜਿੱਦਾਂ ਆਪਾਂ ਬਾਜ਼ਾਰਾਂ ਦੇ ਵਿੱਚੋਂ। ਦੇਖੋ ਜੀ, ਇਹ ਹੁਣ ਜੰਮ ਚੁੱਕੀ ਹੈ, ਠੀਕ ਹੈ। ਦਸ ਕੁ ਮਿੰਟ ਹੀ ਰੱਖਣੀ ਹੈ ਤੁਸੀਂ, ਕੋਈ ਫਰਿੱਜ 'ਚ ਨਹੀਂ ਰੱਖਣੀ, ਕਿਤੇ ਨਹੀਂ ਰੱਖਣੀ। ਜੰਮ ਕੇ ਉਸ ਤੋਂ ਬਾਅਦ ਤੁਸੀਂ ਇਹ ਲਗਾਣੀ ਆ। ਵੇਖੋ, ਆਹ ਵੇਖੋ, ਬਿਲਕੁਲ ਹੀ ਜੰਮ ਚੁੱਕੀ ਆ।
ਮੰਮਾ ਮੈਨੂੰ ਖਾਓ, ਮੈਂ ਮੈਂ।
ਆਹ ਵੇਖੋ, ਬਾਜ਼ਾਰਾਂ ਦੇ ਵਿੱਚੋਂ ਕਰੀਮਾਂ ਲੈਂਦੇ ਆ ਨਾ, ਠੀਕ ਹੈ, ਕਰੈਕ ਆੜੇ ਐਵੇਂ ਦੀ ਕੋਈ ਕਰੀਮਸ ਆਉਂਦੀਆਂ ਨੇ, ਬਹੁਤ ਆਉਂਦੀਆਂ ਨੇ, ਉਹ ਸੌ ਸੌ ਸੱਤਰ ਅੱਸੀ ਜਾਂ ਸੌ ਦੇ ਰੇਂਜ ਦੇ ਵਿੱਚ ਵਿੱਚ ਹੁੰਦੀਆਂ ਨੇ। ਅਤੇ ਉਹ ਨਾ ਲੈ ਕੇ ਉਹਦੇ ਨਾਲ ਤੁਸੀਂ ਲਾਓਗੇ ਵੀ ਤੇ ਉਹਦੇ ਨਾਲ ਇੰਨਾ ਫਾਇਦਾ ਨਹੀਂ ਮਿਲੂਗਾ ਜਿੰਨਾ ਤੁਹਾਨੂੰ ਇਹਦੇ ਨਾਲ ਮਿਲੇਗਾ। ਇਹ ਇੱਕ ਵਾਰ ਲਾ ਲਓਗੇ ਨਾ, ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ ਹੈਗੀ। ਜਦੋਂ ਇੱਕ ਵਾਰ ਜਿਹੜੀਆਂ ਅੱਡੀਆਂ ਦੇ ਜਿਹੜੇ ਮਤਲਬ ਇੱਕ ਤਾਂ ਇਹ ਹੈ ਜਿਹੜਾ ਤੇਲ ਆ, ਠੀਕ ਹੈ, ਮੋਇਸਚਰਾਈਜ਼ ਕਰੇਗਾ ਆਪਣੇ ਉਹਨੂੰ ਅੱਡੀਆਂ ਨੂੰ, ਅਤੇ ਜਿਹੜਾ ਮੋਮ ਆ ਉਹ ਜਿਹੜੀਆਂ ਅੱਡੀਆਂ ਦੀਆਂ ਤਰੇੜਾਂ ਨੇ, ਠੀਕ ਆ, ਉਹਨੂੰ ਭਰਨ ਦੇ ਵਿੱਚ ਉਹ ਕਰੇਗਾ। ਜੇ ਕਿਸੇ ਦੀਆਂ ਜ਼ਿਆਦਾ ਅੱਡੀਆਂ ਜਿਹੜੀਆਂ ਖਰਾਬ ਹੋਈਆਂ ਨੇ, ਉਹ ਕਮ ਸੇ ਕਮ ਰੈਗੂਲਰ ਇਹਨੂੰ ਹਫ਼ਤਾ ਤਾਂ ਯੂਜ਼ ਕਰੇ, ਠੀਕ ਹੈ। ਜੇ ਕਿਸੇ ਦੇ ਮੇਰੇ ਵਾਂਗੂ ਥੋੜ੍ਹੇ ਬਹੁਤ ਹੀ ਆ ਵੀ ਥੋੜ੍ਹਾ ਬਹੁਤ ਹੀ ਖੁਰਦਰੀਆਂ ਨੇ, ਉਹ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਯੂਜ਼ ਕਰਕੇ ਉਸ ਤੋਂ ਬਾਅਦ ਇਹਨੂੰ ਛੱਡ ਸਕਦਾ, ਜਦੋਂ ਤੁਹਾਨੂੰ ਲੱਗਿਆ ਵੀ ਤੁਹਾਡੀ ਅੱਡੀਆਂ ਬਿਲਕੁਲ ਸਾਫ਼ ਹੋ ਗਈਆਂ।
ਇਹ ਬਹੁਤ ਜ਼ਿਆਦਾ ਬੈਨੀਫਿਟ ਆ ਜੀ ਇਹਦੇ ਨਾਲ। ਇੱਕ ਵਾਰ, ਠੀਕ ਹੈ, ਜਿਹਦੀ ਜਿਹਨੂੰ ਇਹ ਪ੍ਰੋਬਲਮ ਹੈਗੀ ਆ, ਭਾਵੇਂ ਉਹ ਅੱਜ ਕੱਲ੍ਹ ਤਾਂ ਮੇਲ ਪਰਸਨ 'ਚ ਵੀ ਇਹ ਚੀਜ਼ ਹੁੰਦੀ ਹੈ, ਠੀਕ ਹੈ, ਮੇਲ ਹੋਵੇ ਫੀਮੇਲ ਹੋਵੇ, ਆਪਾਂ ਇੰਨੇ ਉਹ ਨਹੀਂ ਹੈਗੇ ਵੀ ਇਹ ਜ਼ਿਆਦਾ ਪੈਡੀਕਿਉਰ ਮੈਨੀਕਿਉਰ ਕਰਵਾ ਲਾਂਗੇ, ਠੀਕ ਹੈ, ਕਾਫੀ ਜ਼ਿਆਦਾ ਖਰਚੇ ਕਰ ਲਾਂਗੇ ਤੇ ਉਹਦੇ ਰਾਹੀਂ ਉਹਦੇ ਇੱਕ ਹੀ ਕੋਸਟ ਜਿਹੜੇ ਪੈਡੀਕਿਉਰ ਮੈਨੀਕਿਉਰ ਦੀ ਮੈਨੂੰ ਲੱਗਦਾ ਸੱਤ ਅੱਠ ਸੌ ਰੁਪਇਆ ਹੋਊਗੀ, ਠੀਕ ਹੈ, ਉਹਨਾਂ ਆਪਾਂ ਖਰਚਾ ਨਹੀਂ ਕਰ ਸਕਦੇ, ਠੀਕ ਹੈ। ਇਹ ਜਸਟ ਆਪਣੇ ਘਰ ਦੇ ਵਿੱਚ ਸਾਰਾ ਸਮਾਨ ਪਊਗਾ ਫ੍ਰੀ ਆਫ ਕੋਸਟ ਤੇ ਬਿਨਾਂ ਟਾਈਮ ਵੇਸਟ ਕੀਤੇ ਇੱਕ ਜਾਂ ਦੋ ਮਿੰਟ ਦੇ ਅੰਦਰ ਅੰਦਰ ਇਹ ਬਣ ਜਾਂਦੀ ਆ ਤੇ ਬਣ ਕੇ ਤੁਸੀਂ ਆਪਦਾ ਸੌਣ ਟਾਈਮ ਇਹਨੂੰ ਜ਼ਿਆਦਾ ਲਾਓ ਤਾਂ ਜ਼ਿਆਦਾ ਇਫੈਕਟਿਵ ਰਹੇਗਾ, ਠੀਕ ਹੈ। ਪਲੱਸ ਇੱਕ ਉਸ ਟਾਈਮ ਤੇ ਜੇ ਤੁਸੀਂ ਸਵੇਰ ਦੇ ਕੰਮ ਕੁੰਮ ਕਰਕੇ ਨਹਾਉਣ ਤੋਂ ਬਾਅਦ ਜਦੋਂ ਫ੍ਰੀ ਹੋ ਗਏ ਵੀ ਉਸ ਟਾਈਮ ਮਿੱਟੀ ਘੱਟੇ 'ਚ ਨਹੀਂ ਜਾਓਗੇ ਤੁਸੀਂ, ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਜੀ ਯੂਜ਼ਫੁਲ ਲੱਗੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਜੇ ਤੁਸੀਂ ਇਹ ਪੈਕ ਯੂਜ਼ ਕੀਤਾ ਜਾਂ ਕਰਨਾ ਚਾਹੁੰਦੇ ਹੋ, ਠੀਕ ਹੈ, ਤਾਂ ਕਮੈਂਟ ਜ਼ਰੂਰ ਕਰਿਓ ਜੀ। ਜੇ ਕਿਸੇ ਨੇ ਇਹ ਪੈਕ ਯੂਜ਼ ਵੀ ਕੀਤਾ ਤੇ ਉਹਦੇ ਲਈ ਇਫੈਕਟਿਵ ਰਿਹਾ ਹੋਵੇ, ਉਹ ਵੀ ਕਮੈਂਟ ਕਰਕੇ ਦੱਸ ਸਕਦਾ ਜੀ, ਤਾਂ ਕਿ ਸਾਡੇ ਜੋ ਵੀ ਵੀਰ ਤੇ ਭੈਣ ਦੇਖ ਰਹੇ ਆ, ਠੀਕ ਹੈ, ਉਹ ਇਹ ਪੈਕ ਨੂੰ ਟਰਾਈ ਕਰ ਸਕਦੇ ਆ। ਕਿਉਂਕਿ ਮੈਂ ਇਹ ਪੈਕ ਖੁਦ ਯੂਜ਼ ਕੀਤਾ ਜੀ, ਡੇਢ ਦੋ ਮਤਲਬ ਡੇਢ ਦੋ ਮਹੀਨੇ ਹੋ ਗਏ ਮੈਨੂੰ ਯੂਜ਼ ਕੀਤੇ ਨੂੰ ਤੇ ਹਜੇ ਤੱਕ ਮੇਰੀ ਅੱਡੀਆਂ ਖਰਾਬ ਨਹੀਂ ਹੋਈਆਂ, ਮੇਰੀ ਅੱਡੀਆਂ ਉੱਦਾਂ ਹੀ ਸਹੀ ਨੇ, ਠੀਕ ਹੈ ਜੀ। ਅੱਜ ਦੇ ਵੀਡੀਓ ਦੇ ਲਈ ਇੰਨਾ ਹੀ। ਜੇ ਤੁਹਾਨੂੰ ਮੇਰੀ ਵੀਡੀਓ ਯੂਜ਼ਫੁਲ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਦੇਖੋ ਜੀ, ਉਸ ਤੋਂ ਬਾਅਦ ਤੁਸੀਂ ਐਵੇਂ ਕਰਕੇ ਨਾ ਜਸਟ ਦੋ ਤਿੰਨ ਫਿੰਗਰਸ ਐਦਾਂ ਕਰਕੇ ਤੇ ਲੱਗ ਜਾਣੀ ਹੈ ਤੇ ਐਵੇਂ ਤੁਸੀਂ ਲਗਾ ਦੇਣੀ ਹੈ, ਠੀਕ ਹੈ। ਕਾਫੀ ਕਾਫੀ ਜ਼ਿਆਦਾ ਅਪਲਾਈ ਕਰਨੀ ਹੈ ਤਾਂ ਕਿ ਸਾਰੀਆਂ ਜਿਹੜੀਆਂ ਇਹ ਕੋਰਸ ਵਗੈਰਾ ਭਰ ਜਾਣ, ਫੇਰ ਜਿਹੜਾ ਇਹ ਇਹਦਾ ਅਸਰ ਹੋ ਜਾਊਗਾ ਸਹੀ, ਠੀਕ ਹੈ। ਐਦਾਂ ਐਦਾਂ ਕਰਕੇ ਕਾਫੀ ਜ਼ਿਆਦਾ ਅਪਲਾਈ ਕਰਨੀ ਆ, ਫੇਰ ਹੀ ਜਿਹੜਾ ਫਰਕ ਪੈਣਾ ਵਾ। ਆ ਵੇਖੋ, ਮੇਰੀਆਂ ਅੱਡੀਆਂ ਬਿਲਕੁਲ ਸਹੀ ਪਈਆਂ ਨੇ, ਵੇਖੋ।